ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਤੇ ਇੱਧਰ ਆਪਾਂ ਪਹੁੰਚੇ ਹਾਂ ਢਿੱਲੋਂ ਡੇਅਰੀ ਫਾਰਮ ਤੇ ਰਾਜਾ ਸਾਂਸੀ, ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਛੋਟੇ ਛੋਟੇ ਰੇਟਾਂ ਵਾਲੇ ਪਸ਼ੂ ਦਿਖਾਵਾਂਗੇ।
ਜਮਾਂ ਹੀ ਨਿੱਕੇ ਨਿੱਕੇ।
ਤੇ ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ, ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਜਮਾਂ ਹੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਤੇ ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ, ਤੁਸੀਂ ਸੁਣਾਓ? ਬੜਾ ਹੀ ਵਧੀਆ ਜੀ।
ਵੀਰ ਜੀ ਹਾਂ, ਚੜ੍ਹਦੀ ਕਲਾ, ਸਾਰੇ ਠੀਕ ਠਾਕ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੇ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਹੈ ਜੀ, ਫੋਨ ਨੰਬਰ?
ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਜੇ, 8264442131 ਭਾਜੀ।
ਠੀਕ ਹੈ ਜੀ, ਅੱਜ ਰੇਟ ਬਿਲਕੁਲ ਛੋਟੇ ਛੋਟੇ।
ਹਾਂਜੀ, ਨਿੱਕੇ ਨਿੱਕੇ ਭਾਜੀ ਆਏ, ਦੋ ਤਿੰਨ ਹੀ ਆ ਡੰਗਰ।
ਠੀਕ ਆ, ਠੀਕ ਆ, ਉੱਡ ਤੇ ਜਾਣ ਫਿਰ ਜਿਹੜੇ।
ਹਾਂਜੀ, ਬਸ ਉੱਡਦੇ ਜਾਣ।
ਤੇ ਇੱਧਰੋਂ ਕਰੀਏ ਸ਼ੁਰੂਆਤ।
ਹਾਂਜੀ, ਉਧਰੋਂ ਕਰ ਲਈਏ।
ਠੀਕ ਹੈ ਜੀ, ਆ ਗਈ ਤੋਕੜ ਗੱਭਣ।
ਹਾਂਜੀ,
ਲਓ ਜੀ, ਤੋਕੜ ਗੱਭਣ ਤੇ ਚੰਗੇ ਰਿਕਾਰਡ ਵਾਲੀ ਆ।
ਤੇ ਭਾਜੀ ਮੂੰਹੋਂ ਛਿੱਗੀ ਏ ਵੱਛੀ ਹੈ ਜੇ, ਸੂਆ ਇਹ ਦੂਜਾ।
ਅੱਛਾ ਜੀ, ਠੀਕ ਹੈ ਜੀ।
ਇਹ ਪਿਛਲੇ ਸੂਏ ਵੀ ਜਦ ਸੱਜਰ ਸੂਈ ਸਾਡੇ ਕੋਲੋਂ ਗਈ ਸੀ। ਹੁਣ ਇਹਦੇ ਰਹਿੰਦੇ ਆ ਗਿਣਤੀ ਵਾਲੇ 20 ਦਿਨ।
ਅੱਛਾ ਜੀ, ਠੀਕ ਹੈ ਜੀ।
ਬੰਦਾ ਸਾਨੂੰ ਆਂਦਾ ਸੀ ਇਹ 7 ਮਹੀਨੇ ਗੱਭਣ ਆ।
ਅੱਛਾ ਜੀ।
ਆਪਾਂ ਹੁਣੇ ਚੈੱਕ ਕਰਾਈ ਡਾਕਟਰ ਕੋਲ, ਠੰਡਾ ਟੀਕਾ ਲਵਾਇਆ ਆ।
ਅੱਛਾ।
ਉਹ ਆਂਦਾ ਦਿਨ 20 ਰਹਿ ਗਏ ਹਰਮਨਾ, 15 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਜੀ। ਅੱਜ 22 ਹੋ ਗਈ ਆ।
ਅੱਛਾ ਅੱਛਾ, ਠੀਕ ਹੈ।
ਤੇ ਦੁੱਧ ਇਹਦੇ ਕੋਲ 5 ਕਿਲੋ ਇਹ ਲੀਟਰ ਵਾਲਾ, ਤੇ ਥਣ ਗੁੱਲ ਵੇਖ ਲਓ ਸਪੈਸ਼ਲ ਲੱਗਾ, ਹੱਥੀ ਚਵਾਈ ਵਾਲਾ।
ਲਓ ਜੀ, ਥਾਣ ਥੂਣ ਜਿਹੜਾ ਬੜਾ ਚੰਗਾ ਲੱਗਾ ਵਾ ਤੇ ਚੰਗੇ ਰਿਕਾਰਡ ਵਾਲੀ ਆ।
ਆਹ ਵੇਖੋ, ਠੰਡੀ ਬੜੀ ਹੈ ਭਾਈ, ਚਵਾ ਬੜਾ ਆ। ਆ ਲਾਗੇ ਕਰੋ ਮਾੜਾ ਚਵਾ ਵਿਖਾ ਦਈਏ।
ਠੀਕ ਹੈ ਜੀ। ਤੇ ਦਿਨ ਜਿਹੜੇ ਖੜਦੀ ਆ ਜੇ 20, ਤੇ ਫੇਰ ਕਰਮ ਵਾਲੀ ਨੇ ਆਣਾ ਸੂਏ ਨੇ।
ਆ ਚਵਾ ਵੇਖੋ ਭਾਈ।
ਤੇ ਦੁੱਧ ਭਾਈ ਇਹਦਾ ਛੱਡੀ ਜਾਓ ਫਿਰ, ਹੁਣ ਤੇ ਟਾਈਮ ਤੇ ਕੋਈ ਨਹੀਂ ਰਹਿ ਗਿਆ।
ਦੁੱਧ ਭਾਈ ਇਹ ਸੁੱਕਦਾ ਹੀ ਨਹੀਂ ਆ, ਤੇ 5-6 ਕਿਲੋ 5-6 ਕਿਲੋ ਇਹ ਦੁੱਧ ਦੇਣ ਦੀ ਆ। ਵੇਖੋ ਚਵਾ,
ਠੀਕ ਹੈ, ਠੀਕ ਹੈ। ਨਾ ਥੋੜਾ ਥੱਲੇ ਬਹੁਤ ਹੀ ਚੰਗੀ ਚਵਾਈ ਦੀ ਆ, ਚੰਗੇ ਰਿਕਾਰਡ ਵਾਲੀ ਆ ਗਈ ਆ ਤੇ
ਠੰਡੀ ਬੜੀ ਵੱਛੀ ਭਾਜੀ। ਬਰੀਡ ਵੇਖੋ ਇਹ ਕਿਹੜੀ ਆ ਜੱਗੇ ਭਾਜੀ, ਕਾਲੀ ਜਰਸੀ ਜੇ ਵੇਖ ਲਓ।
ਬਹੁਤ ਹੀ ਚੰਗੀ ਬਰੀਡ ਦੀ ਆ।
ਕ੍ਰੋਸ।
ਹਾਂਜੀ, ਬਰੀਡ ਬੜੀ ਵੱਛੀ।
ਪੰਜਾਬ ਵਾਲੀ ਜਰਸੀ।
ਠੀਕ ਆ, ਲਓ ਜੀ, ਫੈਟ ਕੁਆਲਿਟੀ ਦਾ ਦੁੱਧ ਵੇਖ ਸਕਦੇ ਤੇ ਮੱਝਾਂ ਤੋਂ ਵੀ ਤਾਂ ਮੇਰੇ ਹਿਸਾਬ ਨਾਲ ਵੇਖੋ ਚਿੱਟਾ
ਚਿੱਟਾ ਦੁੱਧ।
ਦੁੱਧ ਪੂਰਾ ਚਿੱਟਾ ਭਾਜੀ।
ਦੁੱਧ। ਤੇ ਕਰੋ ਜੀ ਚੈੱਕ, ਤੋਕੜ ਤੇ ਗੱਭਣ, ਉਹ ਵੀ ਬਿਲਕੁਲ ਹਿਸਾਬ ਨਾਲ ਤਿਆਰ ਹੀ ਆ ਤੇ ਦੁੱਧ ਫਿਰ ਵੀ ਕਰਮ ਵਾਲੀ ਭਰੀ ਜਾਂਦੀ 6 ਲੀਟਰ।
20 ਦਿਨ ਭਾਜੀ ਤੇ ਗਿਣਤੀ ਵਾਲੇ ਰਹਿ ਗਏ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਭਾਜੀ,
ਲਓ ਭਾਜੀ, 20 ਦਿਨ ਖੜਦੀ ਆ।
ਬਣ ਕੀ ਗਿਆ ਏ?
ਪੱਕੇ ਹੀ।
ਭੁਲੇਖਾ ਲੱਗ ਗਿਆ ਨਾ ਉਹਨਾਂ ਨੂੰ ਹਨਾ, ਛੱਡੀ ਨਹੀਂ ਗਈ।
ਹਾਂਜੀ ਹਾਂਜੀ, ਉਹ
ਲਓ ਜੀ।
ਚੰਗੀ।
ਆਂਦੇ ਭਾਜੀ ਦੁੱਧੋਂ ਸੁੱਕਦੀ ਨਹੀਂ ਇਹਦੇ।
ਅੱਛਾ ਅੱਛਾ,
ਆਂਦੇ ਪਿਛਲੀ ਵਾਰ ਵੀ ਦੁੱਧ ਦਿੰਦੀ ਦਿੰਦੀ ਸੁੱਕੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ,
ਡਰਦੀ ਬੜਾ ਵੱਛੀ,
ਡਰ।
ਜਿਹੜਾ ਵੀਰ ਭਰਾ ਲੈ ਜੂ ਦੇ ਹਿਸਾਬ ਨਾਲ ਡੱਕੇ ਲੱਗ ਜਾਣੇ ਆ।
ਕਮਾਲਾ ਵੀਰ ਕਮਾਲਾ।
ਵੱਡੀ ਵੱਛੀ ਇਹ ਵੇਖ ਲਓ ਭਾਜੀ, ਲਿਸ਼ਕ ਵੇਖੋ ਵੱਛੀ ਦੀ ਭਾਜੀ ਤੁਸੀਂ,
ਤੇ ਦੇਣੀ ਵੀਰ ਨੇ ਤੋਕੜਾਂ ਦੇ ਹਿਸਾਬ ਨਾਲ, ਤੋਕੜਾਂ ਗੱਭਣਾਂ ਦੇ ਹਿਸਾਬ ਨਾਲ ਦੇਣੀ ਆ ਬਾਈ ਨੇ ਬਿਲਕੁਲ ਜਾਇਜ਼ ਰੇਟ ਤੇ। ਤੇ ਵੀਡੀਓ ਪੂਰੀ ਜ਼ਰੂਰ ਵੇਖਿਓ ਤੇ ਬਾਅਦ ਗਾਂਹ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਜਿਹੜੇ ਅੱਗੇ ਵੀ ਭਰਾ ਨੇ ਖਰੀਦਣੀ ਹੁੰਦੀ ਆ, ਚਲੋ ਉਹਦਾ ਭਲਾ ਹੋ ਜਾਂਦਾ।
ਲਿਸ਼ਕ ਵਾਲੀ ਵੱਛੀ ਆ ਭਾਜੀ ਵੇਖੋ, ਫੇਸ ਕੁਆਲਿਟੀ ਵੇਖੋ ਭਾਜੀ।
ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਆ ਜੀ, ਕਰੋ ਫੇਸ ਫੂਸ।
ਘਰ ਵਾਲੇ ਦੀ ਤੇ ਮੈਂ ਨਾ ਜਾਣ ਆ ਭਾਜੀ ਇਹਦੇ।
ਅੱਛਾ ਜੀ,
ਵੀਰਾਂ ਦੀ ਡਿਮਾਂਡ ਹੁੰਦੀ ਥਣ ਗੋਲ ਚੰਗਾ ਲੱਗਾ ਹੋਵੇ, ਸੀਲ ਠੰਡੀ ਹੋਵੇ, ਬਰੀਡ ਵਾਲੀ ਹੋਵੇ।
ਨਹੀਂ, ਥਾਣ ਥੂਣ ਸਪੈਸ਼ਲ ਲੱਗਾ, ਹਿਸਾਬ ਨਾਲ ਮੱਝਾਂ ਵਾਲਾ ਥਾਣ ਲੱਗਾ ਵਾ। ਇਹ ਲਾਗੇ ਤੋਂ ਫਿਰ ਦਿਖਾਉਂਦੇ ਆਪਾਂ ਤੁਹਾਨੂੰ।
ਗਾਈਆਂ ਭਾਜੀ ਚਿੱਚੜਾਂ ਲੱਗਾ, ਚਿੱਚੜਾਂ ਨਾਲ ਭਰੀਆਂ ਹੁੰਦੀਆਂ ਗਰਮੀ 'ਚ।
ਲਓ ਬਾਈ ਜੀ, ਕਰੋ ਲਾਗੇ ਤੋਂ ਤੇ ਨਾੜਾਂ ਨੂੜਾਂ ਵੀ ਤੇ ਸੀਲੀਆਂ ਵੇਖੋ, ਅੱਗੇ ਬਹਿ
ਆਹ ਵੇਖੋ,
ਆਏ ਹਾਏ, ਆਹ ਬਹੁਤ ਹੀ ਪਿਆਰ ਵਾਲੀ ਧਰਮ ਨਾਲ।
ਜਾਓ, ਪਿੱਛੇ ਬਹਿ ਜਾਓ, ਜਿੱਥੇ ਮਰਜ਼ੀ ਬਹਿ ਜਾਓ,
ਬਾਕੀ ਭਾਜੀ ਗਾਵਾਂ ਚਿੱਚੜਾਂ ਨਾਲ ਭਰੀਆਂ ਹੁੰਦੀਆਂ, ਇਹਨੂੰ ਕਰਮ ਵਾਲੀ ਨੂੰ ਇੱਕ ਵੀ ਕੋਈ ਚਿੱਚੜ ਕੱਢ ਦੇ।
ਫ੍ਰੀ।
ਹਾਂਜੀ, ਇੱਕ ਵੀ ਕੱਢ ਕੇ ਵਿਖਾ ਦੇ, ਜਾਤ ਵੇਖ ਲਓ।
ਲਓ ਬਾਈ, ਇੱਕ ਵੀ ਚੇਚੜ ਕੱਢਦੇ ਤੇ ਵੈੜ ਹੀ ਫ੍ਰੀ ਜਾਂਦਾ। ਬਹੁਤ ਹੀ ਚੰਗੇ ਵੀਰੇ ਦੀ ਮੁੱਲ ਵੀਰੇ ਦਾ
ਹੁਣ 20 ਦਿਨਾਂ ਦੀ ਭਾਈ ਸਾਂਭ ਛੱਡ ਦਈਏ, ਤਿਆਰ ਕੀਤੇ 60 65 ਦੀ ਵੱਛੀ ਹੈਗੀ ਆ ਤੇ ਨਹੀਂ ਹੈਗੀ।
ਛੱਡ ਦਈਏ। ਬਿਲਕੁਲ ਸਹੀ ਗੱਲ ਹੈਗੀ ਆ ਜੀ, ਚੰਗੇ ਰਿਕਾਰਡ ਵਾਲੀ ਆ।
ਸੱਜਰ ਦੁੱਧ ਭਾਈ 17 18 ਕਿਲੋ ਤੋਂ ਨਹੀਂ ਟੁੱਟਦੀ ਏ।
ਅੱਛਾ ਜੀ।
ਹਾਂਜੀ,
ਲਓ ਬਾਈ ਜੀ, ਵੈੜ ਆ ਤੇ ਚਲੋ ਬਹੁਤ ਹੀ ਆਪਾਂ ਵੀਡੀਓ ਦੇ ਵਿੱਚ ਪਾਈਆਂ ਵਾ, ਤੇ ਆਹ ਵਾਲੀ ਵਾਰ ਸਪੈਸ਼ਲ ਹੀ ਹਿਸਾਬ ਨਾਲ ਵੀ 20 ਦਿਨ ਗਿਣਤੀ ਦੇ।
ਤਿਆਰ ਕੀਤੇ ਆ ਭਾਜੀ 65,000 ਦੀ ਆ ਵੱਛੀ, ਹੁਣ 15,000 ਸਾਂਭ ਛੱਡ ਦਈਏ, 50 ਦੀ ਦੇ ਦਈਏ।
ਅੱਛਾ ਜੀ, 50 ਦੀ ਹੋਰ ਕਰੀਏ ਮਾਨਤਾ ਨਾਲ।
ਹਾਂਜੀ, ਹਾਂ ਨਾ ਜਿਹੜੀ ਭਾਜੀ ਬਿਲਕੁਲ ਜਾਇਜ਼ ਵੱਛੀ ਦੇ ਦੇਣੀ ਆ ਨਾ, 42,000 ਚ 200 ਛੋੜ ਕਰਾਂਗੇ।
ਹਾਂਜੀ, ਠੀਕ ਹੈ। ਲਓ ਬਾਈ ਜੀ, 42,000 ਚੋਂ 200 ਰੁਪਿਆ ਛੋੜ।
ਬਾਕੀ ਭਾਜੀ 20 ਦਿਨ ਕੋਈ ਮੇਰਾ ਵੀਰ ਸਾਂਭ ਲੇ, 10,000 ਮੁਨਾਫੇ ਨਾਲ ਮੈਨੂੰ ਦੇ ਦੇ, ਆਪ ਹੀ ਲੈ ਆਵਾਂਗੇ 10,000 ਮੁਨਾਫਾ ਦੇ ਕੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 10 ਦਿਨਾਂ ਦਾ ਹੀ 10,000 ਬਣ ਜੂਗਾ, ਰੋਜ਼ 1000 ਰੁਪਿਆ ਦਿਹਾੜੀ ਪੈਣੀ ਤੁਹਾਡੀ।
ਚਵਾ ਵੇਖੋ, ਜਿੱਧਰੋਂ ਮਰਜ਼ੀ ਬਹਿ ਜਾਓ ਭਾਜੀ ਇੱਧਰੋਂ।
ਤੇ ਕਰੋ ਜੀ ਚੈੱਕ, ਸੀਲੀਆਂ ਸੂਲੀਆਂ ਵੀ ਬਹੁਤ ਆ ਗਈਆਂ ਵੈੜ ਦੇ ਵਿੱਚ, ਤੇ ਰੇਟ ਵੀ ਬਿਲਕੁਲ ਛੋਟਾ ਛੋਟਾ ਜਿਹਨੂੰ ਕਹਿ ਦਿੰਦੇ ਆਪਾਂ।
ਹਾਂਜੀ,
ਆਹ ਝੋਟੀ ਬਾਈ ਕਿਵੇਂ ਆ?
ਆਹ ਝੋਟੀ ਸੂਈ ਨੂੰ ਭਾਜੀ 20 22 ਦਿਨ ਹੋਏ, 25 ਹੋ ਗਏ ਹੋਣਗੇ ਵੱਧ ਤੋਂ ਵੱਧ।
ਅੱਛਾ ਜੀ,
ਬੱਚਾ ਨਹੀਂ ਇਹਦਾ ਹੈਗਾ, ਦੁੱਧ ਹੈਗਾ 7 ਕਿਲੋ ਲੀਟਰ ਵਾਲਾ।
ਅੱਛਾ ਜੀ,
ਹੁਣ ਇਹ ਤੁਹਾਡੇ ਸਾਹਮਣੇ ਪਾਸ ਕਰਕੇ ਲਿਆਂਦੀ, ਹੁਣ ਚੋ ਕੇ ਆਈਏ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਸੂਈ ਨੂੰ ਕੋਈ 20 ਤੋਂ 25 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ, ਤੇ ਦੁੱਧ ਲੀਟਰ ਵਾਲਾ ਜਿਹੜਾ 7 ਹੋਊਗਾ, ਤੇ ਬਾਕੀ ਚਵਾਈ ਕਰਕੇ ਬਾਈ ਲੈ ਕੇ ਆਇਆ ਵਾ ਪਾਸ ਕਰਕੇ।
ਵੱਡੀ ਝੋਟੀ ਭਾਜੀ ਪੂਰੀ।
ਤੇ ਪਹਿਲਾ ਸੂਆ ਸੂਈ ਆ।
ਹਾਂਜੀ ਭਾਜੀ, ਚੌਗੀ ਮੂੰਹੋਂ ਭਾਜੀ ਇਹ।
ਲਓ, ਚਾਰ ਦੰਦ ਆ ਜੀ ਝੋਟੀ, ਚੈੱਕ ਕਰੋ, ਕੱਦ ਕਾਠ ਵੀ ਚੰਗਾ ਆ ਗਿਆ।
ਕਮਾ ਲਓ।
ਤੇ ਬਹਾਨੇ ਤੇ ਜਿਹੜੀ ਆਪਾਂ ਕਹਿ ਦਿੰਦੇ ਬਿੰਦੀਆਂ ਵਾਲਾ ਚੱਡਾ ਜੇ ਇਹਦਾ।
ਮੈਂ ਨਾ ਚੋਣ ਚਵਾ ਭਾਜੀ ਇੱਕ ਨੰਬਰ ਜੇ।
ਠੀਕ ਹੈ। ਲਓ ਵੀ ਥਣ ਥੁਣ ਵੀ ਚੈੱਕ ਕਰਾਉਂਦੇ ਆ, ਥਣ ਥੁਣ ਬੜਾ ਚੰਗਾ ਲੱਗਾ ਵਾ ਤੇ ਮਿਲਕ ਵੈਨ ਜਿਹੜੀ ਚੰਗੀ ਆ ਗਈ।
ਇਹ ਜਿੱਥੋਂ ਆਈ ਆ ਨਾ ਭਾਜੀ, ਆਂਟੀ ਚੋਂਦੀ ਰਹੀ ਆ ਉਹਨਾਂ ਦੀ।
ਅੱਛਾ ਜੀ,
ਵੀਰ ਆਪ ਏਅਰਪੋਰਟ ਲੱਗਾ ਆ, ਆਂਟੀ ਨੇ ਚੋਣੀ ਦੋਵੇਂ ਟਾਈਮ ਧਾਰ ਤੇ ਹੀ ਇਦਾਂ ਹੀ।
ਅੱਛਾ ਅੱਛਾ।
ਹਾਂਜੀ,
ਲਓ ਜੀ, ਆਹ ਦੇਖੋ ਜੀ, ਉਸੇ ਲੜੀਆਂ ਦਾ ਪੈਂਦੀ, ਬਾਕੀ ਡਰ ਗਈ, ਚਲੋ ਕੋਈ।
ਆ ਵੇਖੋ ਇਦਾਂ ਹੀ ਡਰ ਗਈ ਕੈਮਰੇ ਤੋਂ ਮਿਲਦੀ ਭਾਜੀ ਧਾਰ ਤੇ ਜੇ ਝੋਟੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਵੇਖ ਲਓ, ਸੀਲ ਬੜੀ ਆ।
ਲਓ ਜੀ, ਚੱਡਾ ਚੱਡਾ ਵੀ ਚੰਗਾ ਬਿੰਦੀਆਂ ਲਾ ਕੇ। ਤੇ ਮੁੱਲ ਇਹਦਾ ਭਾਜੀ ਇਹਦਾ?
ਹਾਂਜੀ, ਬੱਚਾ ਹੁੰਦਾ ਭਾਈ 70 75 ਜੋ ਮਰਜ਼ੀ ਮੰਗੀ ਜਾਂਦੇ, 62,000 ਦੀ ਦੇ ਦਾਂਗੇ।
ਹਾਂਜੀ, ਹਾਂ ਨਾ ਕਰੀਏ ਸਮਾਨ ਤਾਂ
ਹਾਂਜੀ, ਜਾਇਜ਼ ਜੇ ਵੇਖ ਲਓ, ਜੇ ਤੁਹਾਨੂੰ ਲੱਗਦਾ ਤੇ ਕਰ ਦੋ।
60 ਦੀ ਨਾ ਕਰ ਦਈਏ।
ਚਲੋ ਦੇ ਦਾਂਗੇ ਭਾਜੀ, ਪੂਰੇ 60 ਦੀ ਦੇ ਦਾਂਗੇ। ਹਾਂ ਨਾ ਝੋਟੀ ਸ਼ਕੀਨ ਵੇਖੋ ਨਿੱਕੇ ਸਿੰਘ ਦੀ।
ਠੀਕ ਹੈ। ਲਓ ਜੀ, 60,000 ਦੀ ਤੇ ਹਿਸਾਬ ਨਾਲ ਸੱਜਰ ਸੂਈ ਆ, ਕੋਈ ਸਾਂਭ ਵਾਲਾ ਵੀਰ ਲੈ ਜੂ ਤੇ ਦੁੱਧ ਚਲੋ ਵੱਧ ਜੂਗੀ ਕਰਮ ਵਾਲੀ। ਬਾਕੀ ਝੋਟੀ ਪਹਿਲਾ ਸੂਆ।
ਦੁੱਧ ਭਾਈ 9-10 ਕਿਲੋ ਜੋ ਝੋਟੀ ਨੇ ਕਰਨਾ, 4 ਦਿਨ ਵੰਡ ਖਾ ਗਈ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਫੇਸ ਫੂਸ ਤੇ ਸਿੰਗ ਕੁਆਲਿਟੀ ਕਰੋ ਚੈੱਕ, ਤੇ ਇੱਧਰ ਆ ਗਈ ਨੀਲੀ ਦੇ ਆਪ ਮਾਰਦੀ।
ਬਾਕੀ ਭਾਜੀ ਆ ਗੱਬਣ ਝੋਟੀ ਆ ਗਈ ਏ, ਕੱਦ ਵਜਨ ਵਿਖਾ ਦਿਓ, ਆ ਮਗਰੋਂ ਪਿੱਠ ਪੂਰਾ ਵਿਖਾਓ ਕਿੱਡਾ ਚੌੜਾ ਝੋਟੀ ਨੂੰ ਲੱਗਾ।
ਲਓ ਜੀ, ਪਿੱਠ ਪੁੜੇ ਵੱਲੋਂ ਤੇ ਮੰਜਾ ਡਹਿਣ ਵਾਲਾ ਗੱਲ ਆ, ਤੇ ਆਹ ਥਣ ਥੁਣ ਵੀ ਸਪੈਸ਼ਲ।
ਆ ਵੇਖੋ, ਇਹ ਭਾਈ ਦਿਨ 20 25 ਹਲੇ ਝੋਟੀ ਖੜਦੀ ਆ।
ਅੱਛਾ,
ਬਾਕੀ ਸਾਂਭ ਛੱਡ ਕੇ ਬਿਲਕੁਲ ਜਾਇਜ਼ ਭਾਅ ਨਾਲ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ।
ਲਓ ਜੀ, ਕਰੋ ਜੀ ਚੈੱਕ, ਨੀਲੀ ਦੇ ਵਿੱਚ ਥੋੜਾ ਜਿਹਾ ਰੱਖਦੀ ਆ ਵੱਖ। ਇਹ ਸੂਆ ਭਾਈ ਕਿੰਨਵਾਂ ਸੂਣਾ ਨੇ?
ਸੂਆ ਭਾਜੀ ਇਹਨੇ ਦੂਜਾ ਸੂਣਾ ਜੇ ਝੋਟੀ।
ਲਓ ਜੀ, ਦੂਜਾ ਸੂਆ ਸੂਗੀ। ਤੇ ਪਹਿਲੇ ਦਾ ਕਿੰਨਾ ਕੁ ਰਿਕਾਰਡ ਦੱਸਿਆ?
ਪਹਿਲੇ ਸੂਏ ਭਾਜੀ ਇਹਨੇ 12 ਲੀਟਰ ਦੁੱਧ ਭਰਿਆ, ਐਰਕਾ ਜ਼ਿਆਦਾ ਨਹੀਂ, ਆਪਾਂ ਤੇ 13 14 ਕਿਲੋ ਭਰੂਗੀ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲਾਂ ਨੇ 12 ਲੀਟਰ ਤੇ ਐਤਕੀਂ ਬਾਈ ਕਹਿੰਦਾ 13 14 ਲੀਟਰ ਭਰੂਗੀ। ਤੇ ਥਣ ਥੁਣ ਬਹੁਤ ਹੀ ਚੰਗਾ ਗੈਪ ਤੇ ਲੱਗਾ ਵਾ ਤੇ ਪਿੱਠ ਪੁੜੇ ਦੀ ਬਹੁਤ ਚੰਗੀ, ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ। ਤੇ ਇਹਦਾ ਮੁੱਲ ਭਾਜੀ ਫਿਰ?
ਤਿਆਰ ਹੋਇਆ ਭਾਜੀ, 90 ਦੀ 95 ਦੀ ਝੋਟੀ ਵਿਕਦੀ ਆ।
ਹਾਂਜੀ।
ਹੁਣ ਮੁੱਲ ਇਹਦਾ ਕੋਈ 80 85 ਨਹੀਂ ਆਪਾਂ ਕਰਨਾ, ਜਿਹੜੀ ਦੇ ਹੀ ਦੇਣੀ 75,000 ਦੀ ਝੋਟੀ ਦੇ ਦਾਂਗੇ।
ਹਾਂਜੀ, ਹਾਂ ਨਾ
ਜਾਇਜ਼ ਆ ਨਾ, ਹੁਣ ਵੇਖ ਲਓ, ਤੁਸੀਂ ਦੱਸ ਦਿਓ।
ਹੋਰ ਕਰੀਏ ਮਾਨਤਾਨ।
ਝੋਟੀ ਵੀ ਵੱਡੀ ਵੇਖ ਲਓ।
ਨਹੀਂ ਨਹੀਂ, ਚੰਗੀ ਹੈ, ਚੰਗੀ ਹੈ, ਚਲੋ।
ਮਾਨਤਾਨ ਭਾਈ 2000 ਦਾ ਕਰ ਦਾਂਗੇ, ਜਿਹੜਾ ਫੋਨ ਤੇ ਕਰਨਾ ਆਪਾਂ ਹੁਣੇ ਹੀ ਕਰ ਦਈਏ।
ਅੱਛਾ,
ਬਾਅਦ 73,000 ਚ ਛੋੜ ਹੀ ਹੋਣੀ ਹੈ 100 200 ਰੁਪਇਆ।
ਠੀਕ ਹੈ। ਤੇ ਠੀਕ ਹੈ। ਲਓ ਬਾਈ, 73,000 ਦੀ ਝੋਟੀ ਗੱਭਣ ਤਿਆਰ ਤੇ ਬਿਲਕੁਲ ਹੀ ਇਹਦਾ ਵੀ ਛੋਟਾ ਰੇਟ ਆ।
ਹਾਂਜੀ,
ਤੇ ਸਾਰੀ ਵੀਡੀਓ ਪੂਰੀ ਜ਼ਰੂਰ ਵੇਖਿਓ।
ਬਿਲਕੁਲ ਜਾਇਜ਼ ਆ ਭਾਜੀ।
ਤੇ ਕਰੋ ਜੀ ਚੈੱਕ, ਚੱਡਾ ਚੁੱਡਾ ਬਹੁਤ ਹੀ ਚੰਗਾ ਲੱਗਾ ਵਾ।
ਸ਼ਾਇਦ ਹੁੰਦੇ ਇਹ ਭਾਜੀ, ਟਿੱਪਣ ਟੁੱਪਣ ਬੜੀ ਪਾਸ ਹੈ ਝੋਟੀ।
ਤੇ ਚੈੱਕ ਕਰੋ ਥਾਪੀਆਂ ਤੇ ਜਿਹੜਾ ਹੈ ਆਪਾਂ ਪਿੱਠ ਪੁੜਾ ਕਹਿ ਦਿੰਦੇ, ਬਹੁਤ ਹੀ ਚੌੜਾ ਆ ਗਿਆ ਜੀ। ਕਰੋ ਲਾਗੇ ਤੋਂ ਚੈੱਕ।
ਹਾਂਜੀ, ਫਿਰ ਭਾਈ ਝੋਟੀ ਵੀ ਵੱਡੀ, ਪੂਰਾ ਕੱਦ ਵਜਣ ਆ ਦੇ।
ਬਿਲਕੁਲ ਬਿਲਕੁਲ। ਤੇ ਚਾਰੂ ਚੂਰੂ ਵੀ ਚੰਗੀ, ਤੂੜੀ ਛਕੀ ਜਾਂਦੀ ਆ।
ਹਾਂਜੀ, ਇਹੋ ਬੇਨਤੀ ਭਾਜੀ, ਗੱਬਣ ਆਪਣੀਆਂ ਚੈੱਕ ਪਾਸ ਕਰਕੇ ਖੜੋ।
ਤੇ ਕਹਿਣਾ ਵੀਰ ਜੀ ਹੋਰ ਕੁਝ? ਅੱਛਾ ਜੀ, ਬਿਲਕੁਲ ਜੀ, ਹਰ ਵਾਰੀ ਵੀਰ ਦੀ ਇਹੋ ਬੇਨਤੀ ਹੁੰਦੀ ਆ ਤੇ ਸਾਡੇ ਵੱਲੋਂ ਵੀ ਹੱਥ ਜੋੜ ਕੇ ਇਹੋ ਹੀ ਬੇਨਤੀ ਆ ਤੇ ਪ੍ਰਵਾਨ ਕਰਿਓ।
ਹਾਂਜੀ, ਦੋ ਟਾਈਮ ਚੋ ਕੇ ਖੜੋ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।